ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਇੱਕ ਵਾਰ ਫੇਰ ਕਰਨ ਅਰਜੁਨ ਲੋਟਰੀ ਏਜੰਸੀ ਤੇ ਹਾਜ਼ਰ ਹੋਏ ਆ, ਤਸਵੀਰਾਂ ਲੈ ਕੇ ਤੁਹਾਡੇ ਸਾਹਮਣੇ ਆਏ ਆ। ਦੱਸ ਦਈਏ ਕਿ ਇੱਕ ਵਾਰ ਫੇਰ ਕਿਸਾਨ ਵੀਰ ਦੀ ਕਿਸਮਤ ਚਮਕੀ ਹੈ। ਕਰਨ ਅਰਜੁਨ ਲੋਟਰੀ ਏਜੰਸੀ ਤੇ ਇਸ ਟਾਈਮ ਮੌਜੂਦ ਹੈਗੇ ਆ। ਅੱਜ ਤੋਂ ਦੋ ਦਿਨ ਪਹਿਲਾਂ ਦੋ ਇਕੱਠੇ ਕਿਸਾਨਾਂ ਨੂੰ ਦੋ ਨਾਮ ਨਿਕਲੇ ਸੀ, ਤਾਂ ਅੱਜ ਫੇਰ ਉਸੇ ਕਿਸਾਨ ਨੂੰ ਇੱਕ ਵਾਰ ਫੇਰ ਇਨਾਮ ਲੱਗਿਆ। ਗੱਲਬਾਤ ਕਰਾਂਗੇ। ਉਸ ਦਿਨ ਲਾਟਰੀ ਪਾਈ ਤਾਂ ਪੰਤਾਲੀ ਹਜ਼ਾਰ ਨਿਕਲਿਆ, ਅੱਜ ਕਿੰਨੇ ਨਿਕਲੇ ਆ? ਬਾਈ ਜੀ, ਕੀ ਨਾਂ ਹੈ ਜੀ ਤੁਹਾਡਾ?
ਮਨਦੀਪ ਸਿੰਘ ਨਾਮ ਹੈ।
ਮਨਦੀਪ ਸਿੰਘ ਜੀ, ਉਸ ਦਿਨ ਪੰਤਾਲੀ ਹਜ਼ਾਰ ਰੁਪਇਆ ਤੁਹਾਨੂੰ ਨਿਕਲਿਆ ਸੀ, ਉਸ ਤੋਂ ਬਾਅਦ ਦੁਬਾਰੇ ਫੇਰ ਹੁਣ ਲਾਟਰੀ ਪਾਈ ਹੈ?
ਹਾਂਜੀ ਹਾਂਜੀ। ਹਾਂਜੀ, ਅੱਜ ਵੀ ਪਾਈ ਸੀ ਤੇ ਕਣਕ ਵਢਾ ਕੇ ਖੇਤ ਤੋਂ ਆਇਆ ਸੀ ਤੇ ਫੋਨ ਆ ਗਿਆ ਇਹਨਾਂ ਦਾ ਵੀ ਲਾਟਰੀ ਨਿਕਲੀ ਹੈ ਨੱਬੇ ਹਜ਼ਾਰ ਦੀ ਜੀ।
ਹਾਂ। ਅੱਛਾ, ਉਸ ਦਿਨ ਅ, ਜਦੋਂ ਲਾਟਰੀ ਨਿਕਲੀ ਹੈ ਫਿਰ ਦੁਬਾਰੇ ਪਾ ਲਈ ਸੀਗੀ?
ਹਾਂਜੀ, ਉਸ ਤੋਂ ਬਾਅਦ ਹੁਣ ਰੈਗੂਲਰ ਪਾ ਰਹੇ ਹਾਂ ਜੀ।
ਰੈਗੂਲਰ। ਹੁਣ ਕਿੰਨੇ ਨਿਕਲੀ ਹੈ?
ਹਾਂਜੀ, ਹੁਣ ਨੱਬੇ ਹਜ਼ਾਰ ਨਿਕਲਿਆ ਜੀ।
ਕਿਆ ਬਾਤ, ਖੁਸ਼ ਹੋ ਜੀ?
ਹਾਂਜੀ, ਪੂਰੇ ਜੀ।
ਅੱਛਾ, ਇੱਕ ਬਾਈ ਹੋਰ ਵੀ ਨਿਕਲਿਆ ਇਨਾਮ ਹਨਾ, ਅ, ਤੁਸੀਂ ਦੱਸ ਰਹੇ ਸੀ ਸਰਦਾਰ ਜੀ ਨੂੰ। ਹਾਂ ਸਰਦਾਰ, ਇਹਨਾਂ ਨੂੰ ਕਿੰਨਾ ਨਿਕਲਿਆ? ਇਹ ਕਦੋਂ ਨਿਕਲਿਆ ਜੀ?
ਇਹ ਵੀ ਅੱਜ ਹੀ ਨਿਕਲਿਆ ਜੀ ਪੰਤਾਲੀ ਹਜ਼ਾਰ। ਇੱਕੋ ਟਾਈਮ 'ਚ ਦੋ ਪ੍ਰਾਈਜ਼ ਲੱਗ ਗਿਆ ਜੀ।
ਪੰਤਾਲੀ ਦਾ। ਅੱਛਾ, ਇੱਕ ਪੰਤਾਲੀ ਹਜ਼ਾਰ ਦਾ, ਇੱਕ ਨੱਬੇ ਹਜ਼ਾਰ ਦਾ, ਤੇ ਇੱਕ ਪਰਸੋਂ ਵੀ ਨੱਬੇ ਹਜ਼ਾਰ ਦਾ ਲੱਗਿਆ।
ਹਾਂਜੀ, ਇੱਕ ਪੰਤਾਲੀ ਹਜ਼ਾਰ, ਪਰਸੋਂ ਵੀ ਨੱਬੇ ਹਜ਼ਾਰ ਰਾਤ ਨੂੰ ਲੱਗਿਆ ਜੀ।
ਤੁਸੀਂ ਅਮੀਰ ਬਣਾਓਗੇ ਸਾਰਿਆਂ ਨੂੰ।
ਜ਼ਰੂਰ, ਆਪਾਂ ਠੇਕਾ ਚੱਕ ਲਿਆ ਜੀ ਹੁਣ ਸਾਰਿਆਂ ਨੂੰ ਅਮੀਰ ਬਣਾਉਣ ਦਾ।
ਹਾਂ
ਲਓ, ਅੱਜ ਵਾਲਾ ਰਿਜ਼ਲਟ ਆਪਾਂ ਦਿਖਾ ਦਿੰਨੇ ਆ। ਛਿਆਹਠ ਨੌ ਸੌ ਅੱਸੀ ਤੇ ਨੱਬੇ ਹਜ਼ਾਰ ਰੁਪਇਆ ਨਿਕਲਿਆ ਜੀ।
ਜੀ।
ਉਸ ਨਾਲ ਹੀ ਦੇਖੋ ਦੋ ਇਕੱਠੇ ਕਰਨ ਅਰਜੁਨ ਲੋਟਰੀ JALALABAD ਦੇ ਨਾਂ ਲਿਖੀ ਕੇ ਆ ਗਏ ਆ।
ਹਾਂ,
ਇੱਕ ਪੰਤਾਲੀ ਹਜ਼ਾਰ ਦਾ ਸੀਗਾ, ਇੱਕ ਨੱਬੇ ਹਜ਼ਾਰ ਦਾ। ਚੁਤਾਲੀ ਤਿੰਨ ਪੰਜਾਹ ਤੇ ਪੰਤਾਲੀ ਹਜ਼ਾਰ ਰੁਪਏ ਨਿਕਲਿਆ, ਛਿਆਹਠ ਨੌ ਅੱਸੀ ਤੇ ਨੱਬੇ।
ਛਿਆਹਠ ਨੌ ਸੌ ਅੱਸੀ ਤੇ ਨੱਬੇ ਹਜ਼ਾਰ ਰੁਪਈਆ।
ਹਾਂਜੀ, ਜੋ ਪੰਤਾਲੀ ਹਜ਼ਾਰ ਦਾ ਵਿਨਰ ਸੀਗਾ ਉਹ ਕਹਿੰਦੇ ਚਲੋ ਅਸੀਂ ਵੀਡੀਓ ਤਾਂ ਨਹੀਂ ਬਣਵਾਉਣੀ, ਤੁਸੀਂ ਸਾਡੀ ਫੋਟੋ ਖਿੱਚ ਲਓ।
ਇਹ ਦੋ,
ਤੇ ਉਹ ਫੋਟੋ, ਹਾਂਜੀ ਜੀ, ਇਹ ਸੈਦੋਕੇ ਦੇ।
ਹਾਂ, ਜੋ ਆ ਹੈਗੀ ਹੈ ਸਰਦਾਰ ਜੀ ਦੀ। ਅੱਛਾ, ਇਹ ਕਿੱਥੋਂ ਦੇ ਰਹਿਣ ਵਾਲੇ ਸੀਗੇ? ਸੈਦੋਕੇ ਦੇ।
ਹਾਂਜੀ ਹਾਂਜੀ, ਇਹਨਾਂ ਨੂੰ ਪੰਤਾਲੀ ਹਜ਼ਾਰ ਦਾ ਨਾਮ ਨਿਕਲਿਆ।
ਅੱਛਾ, ਇਹਨਾਂ ਨੂੰ ਪੰਤਾਲੀ ਹਜ਼ਾਰ ਦਾ ਨਾਮ ਲੱਗਾ ਬਾਈ।
ਇਹਨਾਂ ਨੂੰ ਤਿੰਨ ਸਾਲ ਹੋ ਗਏ ਜੀ ਲਾਟਰੀ ਪਾਉਂਦਿਆਂ ਨੂੰ।
ਅੱਛਾ,
ਬੜੀਆਂ ਏਜੰਸੀਆਂ ਤੋਂ ਪਾ ਲਈ, ਜਿਹੜੀਆਂ JALALABAD ਦੀਆਂ ਪੁਰਾਣੀਆਂ ਏਜੰਸੀਆਂ ਬੈਠੀਆਂ ਨੇ, ਪਰ ਆਪਣੇ ਕੋਲੋਂ ਇਹਨਾਂ ਨੂੰ ਪੰਦਰਾਂ ਵੀਹ ਦਿਨ ਦੇ ਵਿੱਚ ਪ੍ਰਾਈਜ਼ ਲੱਗ ਗਿਆ ਜੀ।
ਹਾਂ, ਸੁਭਾਵਕ ਹੈ ਤੁਹਾਡੇ ਕੋਲੋਂ ਇਨਾਮ ਨਿਕਲਨੇ। ਜਿਹੜੇ ਦਰਸ਼ਕ ਦੇਖ ਰਹੇ ਮੈਂ ਉਹਨਾਂ ਨੂੰ ਵੀ ਦੱਸਦਾ, ਸੁਭਾਵਕ ਹੈ, ਜਿੰਨੀ ਜ਼ਿਆਦਾ ਸੇਲ ਹੋਏਗੀ ਉਨੇ ਜ਼ਿਆਦਾ ਚਾਂਸਸ ਹੋਣਗੇ ਇਨਾਮ ਨਿਕਲਣ ਦੇ। ਜਿੰਨੀ ਜ਼ਿਆਦਾ ਟਿਕਟ ਸੇਲ ਹੋਏਗੀ ਉਨੇ ਜ਼ਿਆਦਾ ਚਾਂਸਸ ਹੋਣਗੇ।
ਜੀ ਜੀ,
ਸੁਭਾਵਕ ਹੈ। ਕਰਨ ਅਰਜੁਨ ਲੋਟਰੀ ਏਜੰਸੀ JALALABAD ਦਾ ਨੰਬਰ ਇੱਕ ਕਾਊਂਟਰ ਹੈ ਜਿਹੜਾ ਸਭ ਤੋਂ ਜ਼ਿਆਦਾ ਸੇਲ ਕਰਦਾ। ਬਾਈ ਜੀ, ਪਿੰਡ ਕਿਹੜਾ ਆਪਣਾ?
ਗਰੀਬਾ ਸੰਦੜ ਹੈ ਜੀ।
ਗਰੀਬਾ ਸੰਦੜ। ਹਾਂ, ਮਾਛੀ ਵਾਲਾ ਗਰੀਬਾ ਸੰਦੜ, ਠੀਕ ਹੈ।
ਮਾਛੀ ਵਾਲਾ, ਹਾਂਜੀ।
ਉਸ ਦਿਨ ਤਾਂ ਤੁਸੀਂ ਕਹਿੰਦੇ ਸੀ ਪੰਤਾਲੀ ਹਜ਼ਾਰ ਰੁਪਈਆ ਕੋਈ ਨਿੱਜੀ ਮਸਲਾ ਹੈਗਾ, ਉਹਦੇ 'ਚ ਯੂਜ਼ ਕਰਾਂਗੇ, ਹਨਾ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹੋ ਗਿਆ ਯੂਜ਼?
ਹਾਂਜੀ, ਬਸ ਹੋ ਹੀ ਗਿਆ ਸਮਝ ਲਓ।
ਹੋ ਹੀ ਗਿਆ।
ਹਾਂਜੀ।
ਹੁਣ ਫਿਰ ਨੱਬੇ ਹਜ਼ਾਰ ਦਾ ਕੀ ਕਰੋਗੇ?
ਬਸ ਹੁਣ ਘਰ ਦਾ ਆਂਗੇ, ਘਰ ਦੇ ਕੰਮਾਂ ਕਾਰਾਂ ਜ਼ਿਆਦਾ ਵਧੀਆ, ਘਰ ਦਾ ਸਰਕਲ ਚੱਲੂਗਾ ਜੀ।
ਫਸਲ ਕਿੱਦਾਂ ਹੋਈ ਐਤਕੀ?
ਫਸਲ ਵੀ ਠੀਕ ਹੀ ਸੀ, ਫਸਲ ਅੱਗੇ ਨਾਲੋਂ ਝਾੜ ਘੱਟ ਹੈ ਜੀ। ਸਾਰਿਆਂ ਦਾ ਸਾਰਿਆਂ ਦੇ ਝਾੜ ਘੱਟ ਹੈ ਜੀ।
ਝਾੜ ਘਟਿਆ ਇਸ ਵਾਰ? ਅੱਛਾ, ਸਾਰਿਆਂ ਦਾ ਘਟਿਆ।
ਹਾਂਜੀ ਹਾਂਜੀ।
ਚਲੋ ਇਧਰੋਂ ਕਮੀ ਪੂਰੀ ਹੋ ਗਈ, ਪਰਮਾਤਮਾ ਨੇ ਸੁਣ ਲਈ, ਕਿਸੇ ਤਰੀਕੇ ਸੁਣ ਲਈ, ਇਧਰੋਂ ਉਧਰੋਂ ਨਹੀਂ ਤਾਂ ਇਧਰੋਂ ਸੀ।
ਹਾਂਜੀ ਹਾਂਜੀ, ਹੋਈ ਗਈ, ਵਧੀਆ ਹੋ ਗਈ। ਹਾਂਜੀ ਹਾਂਜੀ। ਹਾਂਜੀ।
ਹਾਂ ਜੀ।
ਆਹ ਦਿਖਾ ਦਿਓ ਇੱਕ ਵਾਰ ਕਿਵੇਂ ਆ ਡੇਟ ਉੱਪਰ ਲਿਖੀਆਂ ਹੋਈਆਂ, ਕਿਵੇਂ ਪ੍ਰਾਈਜ਼ ਲੱਗ ਰਹੇ, ਰੋਜ਼ ਹੀ ਪ੍ਰਾਈਜ਼ ਆ ਰਹੇ ਆ, ਰੋਜ਼ ਡੇਲੀ।
ਹੂੰ ਆਤੀ ਤਿੰਨ ਸੱਤ ਚਾਰ ਗਿਆਰਾਂ ਚਾਰ ਤੇਰਾਂ ਪੰਦਰਾਂ ਪੰਦਰਾਂ।
ਤੀਹ ਸੱਤ ਗਿਆਰਾਂ ਤੇਰਾਂ ਪੰਦਰਾਂ ਪੰਦਰਾਂ।
ਅੱਛਾ, ਇਹ ਲਗਾਤਾਰ ਜਿਹੜੇ ਹੈਗੇ ਆ ਇਹ ਪ੍ਰਾਈਜ਼ ਲੱਗਦੇ ਆ ਰਹੇ ਆ।
ਆਹ ਸਟਾਕ ਦੇਖੋ, ਕੱਲ ਦਾ ਸਟਾਕ ਹੈ ਜੀ ਸਾਰਾ।
ਅੱਛਾ, ਐਡਵਾਂਸ ਆ ਗਿਆ।
ਐਡਵਾਂਸ, ਕਿਉਂਕਿ ਹੁਣ ਅਗਲੇ ਦਿਨ ਦਾ ਸਟਾਰਟ ਹੋ ਜਾਂਦਾ ਨਾ ਜੀ। ਤੇ ਦੇਖੋ ਸਟਾਕ ਦੇਖੋ, ਜਲਾਲਾਬਾਦ 'ਚ ਕਿਸੇ ਕੋਲੇ, ਜਲਾਲਾਬਾਦ, ਫਾਜ਼ਿਲਕਾ, ਫਿਰੋਜ਼ਪੁਰ, ਕਿਸੇ ਕੋਲੇ ਨਹੀਂ ਇੰਨਾ ਸਟਾਕ ਪਿਆ ਹੋਣਾ ਜੀ।
ਹਾਂ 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 ਹੂੰ
ਇਹ ਸਾਰਾ ਸਟਾਕ ਕੱਲ੍ਹ ਦਾ ਹੈ ਜੀ।
ਜੀ। ਤਾਂ ਬਿਲ
ਬਾਕੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਵਿਸਾਖੀ ਬੰਪਰ ਚੱਲ ਰਿਹਾ ਜੀ, ਜਿਸ ਦਾ ਸੈਕੰਡ ਪ੍ਰਾਈਜ਼ ਆਪਣੇ ਕੋਲੋਂ ਦਸ ਲੱਖ ਦਾ ਪਿਛਲੀ ਵਾਰ ਲੱਗਿਆ ਸੀਗਾ, ਉਹ ਅਵੇਲੇਬਲ ਹੋ ਗਿਆ ਜੀ। ਹੁਣ ਤਾਂ ਦਿਨ ਚਾਰ ਪੰਜ ਹੀ ਰਹਿ ਗਏ ਜੀ ਗਿਣਤੀ ਦੇ। ਜੋ ਆਪਾਂ ਪਿਛਲੀ ਹਰੇਕ ਵੀਡੀਓ ਦੇ ਵਿੱਚ ਕੂਪਨ ਦੱਸ ਰਹੇ ਸੀਗੇ, ਉਹ ਕੂਪਨ ਵੀ ਮਿਲਣਗੇ ਜੀ, ਉਹ ਚੈੱਕ ਕਰਾਉਣ ਤੇ ਮਿਲਣਗੇ।
ਹੂੰ
ਉਹ ਕੂਪਨ ਆਪਣੇ ਕੋਲ ਅਵੇਲੇਬਲ ਹੋ ਗਏ ਆ ਜੀ।
ਅੱਛਾ, ਕੂਪਨ ਬਣ ਗਏ।
ਹਾਂ, ਕੂਪਨ ਬਣ ਗਏ ਆ ਜੀ। ਇੱਕ ਤਰੀਕ ਦਾ ਡਰਾ ਰੱਖਿਆ ਜੀ ਆਪਾਂ ਇਹਦਾ, ਜੋ ਲਾਈਵ ਹੀ ਚੱਲੇਗਾ।
ਓਕੇ
ਇਹਦੇ ਚਾਂਦੀ ਦੀ ਚੈਨ, ਦੋ ਮੋਬਾਈਲ ਫੋਨ, ਇੱਕ ਸਰਪ੍ਰਾਈਜ਼ ਗਿਫਟ ਹੈ ਜੀ। ਇਹ ਕੂਪਨ ਆਪਾਂ ਚੈੱਕ ਕਰਾਉਣ ਤੇ ਦਿਆਂਗੇ ਜੀ।
ਜੀ।
ਕੂਪਨ ਅਵੇਲੇਬਲ ਹੋ ਗਏ ਆਪਣੇ।
ਚੈੱਕ। ਅੱਛਾ, ਕੂਪਨ ਅਵੇਲੇਬਲ ਹੈਗੇ ਆ। ਹੂੰ
ਹਾਂਜੀ, ਇਹ ਚੈੱਕ ਕਰਾਉਣ ਤੇ ਦਿਆਂਗੇ। ਵਿਸਾਖੀ ਬੰਪਰ ਦੀ ਜੋ ਟਿਕਟ ਖਰੀਦਦਾ, ਉਹਨੂੰ ਇੱਕ ਕੂਪਨ ਬਾਅਦ ਦੇ ਵਿੱਚ ਚੈੱਕ ਕਰਵਾਉਣ ਤੇ ਦਿੱਤਾ ਜਾਏਗਾ ਜੀ।
ਹੂੰ ਤਾਂ ਬਿਲਕੁਲ ਜਲਾਲਾਬਾਦ ਦਾ ਇਕਲੌਤਾ ਕਾਊਂਟਰ ਜਿੱਥੇ ਦੋ ਹਜ਼ਾਰ ਪੱਚੀ ਦੇ ਵਿੱਚ ਸਭ ਤੋਂ ਜ਼ਿਆਦਾ ਇਨਾਮ ਲੱਗੇ ਆ। ਦੱਸ ਦਈਏ ਕਿ ਲਗਾਤਾਰ ਹਰ ਰੋਜ਼ ਇਨਾਮ ਲੱਗ ਰਹੇ ਆ। ਬੀਤੇ ਪਰਸੋਂ ਨੱਬੇ ਹਜ਼ਾਰ ਦਾ ਇਨਾਮ ਲੱਗਾ ਤਾਂ ਅੱਜ ਇੱਕ ਪੰਤਾਲੀ ਦਾ ਲੱਗਾ, ਇੱਕ ਨੱਬੇ ਦਾ ਲੱਗਾ। ਬਾਈ ਨੂੰ ਪਹਿਲਾਂ ਪੰਤਾਲੀ ਹਜ਼ਾਰ ਦਾ ਨਿਕਲਿਆ ਸੀ ਔਰ ਅੱਜ ਨੱਬੇ ਹਜ਼ਾਰ ਦਾ ਨਿਕਲਿਆ। ਜ਼ਿਮੀਂਦਾਰ ਹੈ ਬਾਈ, ਗਰੀਬਾ ਸਾਂਦੜ ਪਿੰਡ ਤੋਂ ਹੈ। ਬਾਈ ਜੀ, ਨਾਂ ਕੀ ਤੁਹਾਡਾ?
ਮਨਦੀਪ ਸਿੰਘ ਜੀ।
ਮਨਦੀਪ ਸਿੰਘ, ਗਰੀਬਾ ਸਾਂਦੜ ਪਿੰਡ ਤੋਂ ਨੇ। ਹਾਂਜੀ ਬਾਈ ਜੀ।
ਇੱਕ ਜੋ ਆਪਾਂ ਪਿੱਛੇ ਵੀਡੀਓ ਪਾਈ ਸੀ ਕਿ ਦਸ ਦਸ ਹਜ਼ਾਰ ਦੇ ਜੋ ਪ੍ਰਾਈਜ਼ ਲੱਗੇ ਸੀ ਦਸ ਰੁਪਏ, ਉਹਨਾਂ ਦੇ ਵਿੱਚੋਂ ਦੋ ਟਿਕਟਾਂ ਵੀਹ ਹਜ਼ਾਰ ਦਾ ਪ੍ਰਾਈਜ਼ ਇਹਨਾਂ ਨੂੰ ਵੀ ਲੱਗਿਆ ਸੀਗਾ ਜੀ।
ਹਾਂ,
ਜੀ
ਅੱਛਾ, ਕੀ ਨਾਂ ਬਾਈ ਜੀ?
ਕੁਲਵਿੰਦਰ ਸਿੰਘ।
ਕਿੱਥੇ ਰਹਿਣ ਵਾਲੇ?
ਚੱਕ ਮੌਜ ਦੀ ਨਾਲ।
ਚੱਕ ਮੋਜ ਦੇ ਨਾਲ। ਵੀਹ ਹਜ਼ਾਰ ਨਿਕਲਿਆ ਸੀ?
ਹਾਂਜੀ।
ਕੋਈ ਪੈਸਾ ਕੱਟਿਆ ਜੀ ਤੁਹਾਡੇ ਕੋਲੋਂ?
ਠੀਕ।
ਨਹੀਂ, ਕੋਈ ਨਹੀਂ।
ਅੱਛਾ, ਪੂਰੇ ਮਿਲੇ ਇੱਥੋਂ।
ਪੂਰਾ ਵੀਹ ਦਾ ਵੀਹ ਹਜ਼ਾਰ
ਹਾਂਜੀ, ਪੂਰੇ ਮਿਲੇ।
ਕੀ ਕਹਿਣਾ ਚਾਹੋਗੇ?
ਪੂਰਾ ਦਿੱਤਾ।
ਹੋਰ ਥਾਵਾਂ ਤੇ ਕਮਿਸ਼ਨ ਕਮਿਸ਼ਨ ਕੱਟ ਲੈਂਦੇ ਹਨਾ?
ਨਹੀਂ ਨਹੀਂ, ਵਧੀਆ ਕੰਮ ਹੈ ਜੀ, ਸਰਕਾਰੀ ਲਾਟਰੀ ਵਧੀਆ।
ਹਾਂ, ਪੂਰੇ ਪੈਸੇ ਮਿਲਦੇ ਆ?
ਹਾਂਜੀ ਹਾਂਜੀ, ਪੂਰੇ।
ਠੀਕ ਹੈ, ਤੇ ਖੁਸ਼ ਹੋ ਤੁਸੀਂ?
ਹਾਂ। ਹਾਂਜੀ, ਖੁਸ਼ ਹੈ।
ਵੀਹ ਹਜ਼ਾਰ ਨਿਕਲਿਆ ਹੈ।
ਹਾਂਜੀ।
ਠੀਕ ਹੈ। ਤਾਂ ਬਿਲਕੁਲ ਲੋਕ ਆਪਣੀ ਜ਼ਬਾਨੀ ਦੱਸਦੇ ਆ ਕਿ ਇੱਥੇ ਇੱਕ ਰੁਪਈਏ ਦਾ ਵੀ ਕਮਿਸ਼ਨ ਨਹੀਂ ਕੱਟਿਆ ਜਾਂਦਾ। ਟੈਕਸ ਦੇ ਨਾਂ ਤੇ, ਕਮਿਸ਼ਨ ਦੇ ਨਾਮ ਤੇ ਕੁਝ ਵੀ ਜਿਹੜਾ ਹੈਗਾ ਉਹ ਕੱਟ ਨਹੀਂ ਲਾਇਆ ਜਾਂਦਾ। ਤੇ ਇਹ ਸਭ ਤੋਂ ਵਧੀਆ ਗੱਲ ਹੈ, ਜੇ ਬੰਦੇ ਨੂੰ ਪੰਤਾਲੀ ਹਜ਼ਾਰ ਨਿਕਲਿਆ ਤਾਂ ਉਹਨੂੰ ਪੂਰਾ ਪੰਤਾਲੀ ਹੀ ਮਿਲੇਗਾ, ਇਹ ਨਹੀਂ ਕਿ ਉਹਦਾ ਕੱਟ ਕਰ ਲਿਆ ਜਾਏਗਾ।
ਹਾਂਜੀ, ਅੱਜ ਵੀ ਇਹਨਾਂ ਨੂੰ ਜੋ ਨੱਬੇ ਹਜ਼ਾਰ ਦਾ ਨੱਬੇ ਹਜ਼ਾਰ ਪੂਰਾ ਦਿਆਂਗੇ ਜੀ, ਪੰਤਾਲੀ ਦਾ ਪੰਤਾਲੀ ਪੂਰਾ ਦਿੱਤਾ ਹੈ ਜੀ। ਇੱਕ ਪੰਜ ਸੌ ਰੁਪਿਆ ਦੇ ਕੇ ਗਏ ਆ ਜੀ, ਜੋ ਆਪਾਂ ਲਾਈਵ ਦੱਸਦੇ, ਉਹ ਕਹਿੰਦੇ ਮਠਿਆਈ ਲਿਆ ਜੇ ਖਾ ਲਿਆ ਜੇ, ਉਹ ਪੰਜ ਸੌ ਦੇ ਕੇ ਗਏ ਆ ਜੀ।
ਅੱਛਾ, ਬਾਈ ਉਹਨਾਂ ਨੂੰ ਅਬੇ ਡੱਬਾ ਲੈ ਆਓ ਨਾ, ਆਪਾਂ ਇੱਥੇ ਖਾ ਲੈਨੇ ਆ।
ਹਾਂਜੀ ਜ਼ਰੂਰ। ਤੇ ਜੋ ਪੰਜ ਸੌ ਦੇ ਕੇ ਗਏ ਆ, ਕੋਈ ਆਪਣੇ ਕੋਲ ਇਹ ਨਹੀਂ ਹੈਗਾ ਵੀ ਆਪਾਂ ਲਈਏ ਕੁਝ ਹੋਰ, ਦੱਸੀਏ ਕੁਝ ਹੋਰ।
ਹਾਂ ਹਾਂ।
ਪੰਜ ਸੌ ਰੁਪਇਆ ਦੇ ਕੇ ਗਏ ਆ ਜੀ।
ਅੱਛਾ, ਸੈਦੋ ਕੀ ਵਾਲੇ ਸਰਦਾਰ ਜੀ।
ਹਾਂਜੀ, ਪੰਜ ਸੌ ਰੁਪਇਆ ਦੇ ਕੇ ਗਏ ਆ ਜੀ।
ਜੀ। ਤਾਂ
ਮੈਂ ਤਾਂ ਕਿਹਾ ਸੀ ਵੀ ਡੱਬਾ ਲਿਆ ਦੋ, ਕਹਿੰਦੇ ਮੇਰੇ ਕੋਲ ਨਹੀਂ ਜਾਇਆ ਜਾਂਦਾ, ਤੁਸੀਂ ਆਪੇ ਹੀ ਲਿਆ ਜੇ ਬਾਅਦ ਚ। ਪੰਜ ਸੌ ਦੇ ਕੇ ਗਏ ਆ ਜੀ।
ਚਲੋ, ਬੜੀ ਵਧੀਆ, ਬੜੀ ਵਧੀਆ ਗੱਲ ਹੈ।
ਜੀ।
ਵਧਾਈਆਂ ਬਾਈ ਜੀ ਤੁਹਾਨੂੰ, ਬਹੁਤ ਬਹੁਤ ਵਧਾ- ਵਧਾਈਆਂ ਦੋ ਵਾਰੀ ਲਗਾਤਾਰ ਇਨਾਮ ਨਿਕਲਣ ਲਈ ਜੀ।
ਤੁਹਾਨੂੰ ਹਾਂਜੀ ਹਾਂਜੀ।
ਵਧਾਈਆਂ ਬਾਈ ਜੀ ਤੁਹਾਨੂੰ ਵੀ ਵੀਹ ਹਜ਼ਾਰ ਰੁਪਏ ਦਾ ਇਨਾਮ ਲੱਗਣ ਦਾ ਜੀ।
ਹਾਂਜੀ, ਠੀਕ ਹੈ।
ਤਾਂ ਬਿਲਕੁਲ ਕਰਨ ਅਰਜੁਨ ਲੋਟਰੀ ਏਜੰਸੀ ਜਲਾਲਾਬਾਦ ਦੀ ਇਕਲੌਤੀ ਲੋਟਰੀ ਏਜੰਸੀ ਹੈ ਜਿੱਥੇ ਸਾਲ ਦੋ ਹਜ਼ਾਰ ਪੱਚੀ ਦੇ ਵਿੱਚ ਸਭ ਤੋਂ ਜ਼ਿਆਦਾ ਇਨਾਮ ਲੱਗੇ ਹੈ ਔਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਹੁਣ ਸ਼ਾਇਦ ਜਗ੍ਹਾ ਥੋੜੀ ਪੈ ਗਈ, ਇੰਨੇ ਕੁ ਆ ਜਿਹੜੇ ਇਨਾਮਾਂ ਦੇ ਵਿਜੇਤਾ ਹੋ ਗਏ ਆ, ਸਾਰਿਆਂ ਦੀਆਂ ਤਸਵੀਰਾਂ ਲੱਗਣੀਆਂ ਮੁਮਕਿਨ ਨਹੀਂ ਹੈਗੀਆਂ, ਲੇਕਿਨ ਦੱਸ ਦਈਏ ਕਿ ਸਭ ਤੋਂ ਜ਼ਿਆਦਾ ਇਨਾਮ ਜੇਕਰ ਕਿਤੇ ਲੱਗ ਰਹੇ ਆ ਤਾਂ ਕਰਨ ਅਰਜੁਨ ਲੋਟਰੀ ਏਜੰਸੀ ਤੇ ਲੱਗ ਰਹੇ ਆ। ਜੇਕਰ ਤੁਸੀਂ ਵੀ ਆਪਣੀ ਕਿਸਮਤ ਅਜਮਾਉਣਾ ਚਾਹੁੰਦੇ ਹੋ ਤਾਂ ਕਰਨ ਅਰਜੁਨ ਲੋਟਰੀ ਏਜੰਸੀ ਮੁਕਤਸਰ JALALABAD ਸਰਕੂਲਰ ਰੋਡ ਨੇੜੇ ਸ਼ਹੀਦ ਊਧਮ ਸਿੰਘ ਪਾਰਕ। ਇੱਕ ਵਾਰ ਸੇਵਾ ਦਾ ਮੌਕਾ ਜ਼ਰੂਰ ਦਿਓ। ਦੱਸ ਦਈਏ ਕਿ ਇਹ ਲੋਟਰੀ ਸਰਕਾਰੀ ਲੋਟਰੀ ਹੈ, ਪੰਜਾਬ ਸਰਕਾਰ ਦੀ, ਭਾਰਤ ਸਰਕਾਰ ਦੀ ਸਰਕਾਰੀ ਲੋਟਰੀ ਦਾ।
ਸਪੈਸ਼ਲ ਜੋ ਹੈ ਲੁਧਿਆਣੇ ਦੀਆਂ ਟਿਕਟਾਂ ਜੀ, ਸਪੈਸ਼ਲ ਆਪਾਂ ਲੁਧਿਆਣੇ ਤੋਂ ਮੰਗਵਾਉਂਦੇ ਆ ਜੀ ਟਿਕਟਾਂ, ਬਾਕੀ ਸਾਰੇ ਇੱਥੋਂ ਲੋਕਲ ਦੀਆਂ ਟਿਕਟਾਂ ਵੇਚਦੇ ਆ, ਆਪਣੇ ਕੋਲ ਲੁਧਿਆਣੇ ਤੋਂ ਟਿਕਟਾਂ ਆਉਂਦੀਆਂ ਜੀ ਸਪੈਸ਼ਲ।
ਹਾਂ, ਲੁਧਿਆਣੇ ਦੀਆਂ ਟਿਕਟਾਂ ਜੀ। ਜੀ ਬਿਲਕੁਲ, ਲੁਧਿਆਣੇ ਤੋਂ ਟਿਕਟਾਂ ਆਉਂਦੀਆਂ ਔਰ ਇਹ ਪੂਰੀ ਤਰ੍ਹਾਂ ਦੇ ਨਾਲ Government of India, Government of Punjab, Punjab ਸਰਕਾਰ, ਭਾਰਤ ਸਰਕਾਰ ਤੋਂ ਮਨਜ਼ੂਰ ਸ਼ੁਦਾ ਕਾਊਂਟਰ ਹੈ। ਔਰ ਤੁਸੀਂ ਜੇਕਰ ਆਪਣੀ ਕਿਸਮਤ ਅਜਮਾਉਣਾ ਚਾਹੁੰਦੇ ਹੋ ਤਾਂ ਜ਼ਰੂਰ ਆਓ। ਬਾਊ ਜੀ, ਕੰਟੈਕਟ ਨੰਬਰ ਬਾਈ ਜੀ ਦੱਸੋ ਆਪਣਾ।
ਨੱਬੇ ਪੰਜ ਸੌ ਸੱਠ ਚੁਹੱਤਰ ਜ਼ੀਰੋ ਚੁਰਾਨਵੇਂ ਜੀ, ਚੁਹੱਤਰ ਜ਼ੀਰੋ ਚੁਰਾਨਵੇਂ ਜੀ।
ਨੱਬੇ ਪੰਜ ਸੌ ਸੱਠ ਚੁਹੱਤਰ ਜ਼ੀਰੋ ਚੁਰਾਨਵੇਂ। ਧੰਨਵਾਦ, ਦੁਬਾਰੇ ਫੇਰ ਮਿਲਾਂਗੇ ਕਿਸੇ ਨਵੇਂ ਵਿਜੇਤਾ ਦੇ ਨਾਲ ਜਿਸ ਨੂੰ ਵੱਡਾ ਇਨਾਮ ਲੱਗਿਆ ਹੋਵੇ, ਉਸ ਦੇ ਨਾਲ ਇੱਕ ਵਾਰ ਫੇਰ ਤੁਹਾਨੂੰ ਮਿਲਾਂਗੇ। ਤਦ ਤੱਕ ਲਈ ਧੰਨਵਾਦ।